ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੰਡੇ ਨੂੰ ਵੀਡੀਓ ਸਵੇਰੇ ਗਿਆਰਾਂ ਵਜੇ ਆਵੇਗੀ, ਠੀਕ ਹੈ ਜੀ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਰਹਿਣਗੇ ਜੀ, ਦੁਪੱਟਿਆਂ ਵਾਲੇ ਸੂਟ ਰਹਿਣਗੇ ਔਰ ਸਾਰੇ ਸੂਟ ਪਸ਼ਮੀਨੇ ਦੇ ਰਾਮਟੈਕਸ ਦੇ ਰਹਿਣਗੇ। ਬਹੁਤ ਲੈਸ ਪ੍ਰਾਈਸ ਤੇ ਸੂਟ ਮਿਲਣਗੇ ਜੀ। ਲਓ ਜੀ, ਪਹਿਲਾ ਸੂਟ ਦੇਖੋ, ਇਹ ਸਿੰਗਲ ਪੀਸ ਹੈ। ਅਹ ਕਿਸੇ ਭੈਣ ਨਾਲ ਮੇਰੀ ਸੱਚ ਗੱਲ ਹੋਈ ਸੀਗੀ, ਹਾਂ, ਉਹ ਕਹਿੰਦੇ ਸੀ ਤਿੰਨ ਮੀਟਰ ਦੀਆਂ ਸਲਵਾਰਾਂ ਤੇ ਤਿੰਨ ਮੀਟਰ ਦੇ ਸ਼ਰਟ ਲੈ ਕੇ ਆਓ। ਲਓ ਜੀ, ਇਹ ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਸਲਵਾਰ ਹੈ ਤੇ ਸਿੰਗਲ ਪੀਸ ਦੇ ਵਿੱਚ ਹੈਗਾ ਸੂਟ ਆਪਣੇ ਕੋਲੇ ਔਰ ਬਹੁਤ ਲੈਸ ਪ੍ਰਾਈਸ ਦੇ ਉੱਪਰ ਸੂਟ ਮਿਲਣ ਵਾਲਾ ਤੁਹਾਨੂੰ। ਨੈਕ ਦੇ ਉੱਪਰ ਤੁਹਾਨੂੰ ਇਹ ਪੈਚ ਮਿਲੂਗਾ ਔਰ ਉਹਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਆਹ ਵਾਲਾ ਸਾਰਾ ਵਰਕ ਹੋਇਆ ਹੋਇਆ, ਜਿਹੜਾ ਫਲਾਵਰ ਦਿਖ ਰਿਹਾ ਤੁਹਾਨੂੰ, ਇਹ ਵਰਕ ਦਾ ਫਲਾਵਰ ਹੈ। ਬਹੁਤ ਪਿਆਰਾ ਸੂਟ ਹੈ ਔਰ ਇਹ ਪੈਚ ਨਹੀਂ ਹੈਗਾ, ਇਹ ਪ੍ਰਿ- ਅ, ਇਸੇ ਤਰ੍ਹਾਂ ਹੀ ਪ੍ਰਿੰਟ ਹੈ ਜੀ। ਆਹ ਵਾਲਾ ਪ੍ਰਿੰਟ ਹੋਇਆ ਹੋਇਆ, ਆਹ ਵਾਲਾ ਥੋੜਾ ਥੋੜਾ ਵਿੱਚ ਵਰਕ ਹੋਇਆ ਹੋਇਆ, ਠੀਕ ਹੈ ਜੀ। ਇਹ ਲਓ ਜੀ, ਇਹ ਹੈਗਾ ਆਰਟੈਕਸ ਬ੍ਰਾਂਡ ਦਾ ਸੂਟ ਹੈ, ਚੈੱਕ ਦੇ ਵਿੱਚ ਸੂਟ ਹੈ। ਲੰਬੀਆਂ ਭੈਣਾਂ ਲਈ ਵੀ ਬਹੁਤ ਵਧੀਆ ਇਹ, ਕਿਉਂਕਿ ਇਹ ਕਾਫੀ ਲੰਬੇ ਚੌੜੇ ਹੁੰਦੇ ਨੇ। ਤੇ ਆਹ ਲਓ ਜੀ, ਇਹ ਹੈਗਾ ਇਹਦੇ ਤੇ ਹੈਂਡ ਵਰਕ ਹੋਇਆ, ਸਾਰੇ ਦੇ ਉੱਪਰ ਹੈਂਡ ਵਰਕ, ਜਿੰਨਾ ਵੀ ਘੇਰਾ ਤੁਹਾਨੂੰ ਦਿਖ ਰਿਹਾ। ਔਰ ਲੇਸ ਇੰਨੀ ਸੋਹਣੀ, ਲਓ ਪਿਆਰੀ ਜੀ ਲੇਸ, ਠੀਕ ਹੈ ਜੀ। ਤੇ ਬੈਕ ਸਾਈਡ ਦਿਖਾਉਣੀ ਹੈ ਤੁਹਾਨੂੰ ਹੁਣ ਮੈਂ ਇਹਦੀ। ਪਹਿਲਾਂ ਮੈਂ ਫਰੰਟ ਦੁਬਾਰਾ ਦਿਖਾ ਦਾਂ ਤੁਹਾਨੂੰ ਇਦਾਂ ਕਰਕੇ ਖਿਲਾਰ ਕੇ। ਆ ਲਓ ਜੀ, ਪੂਰਾ ਫਰੰਟ ਦੇਖੋ ਤੁਸੀਂ ਇਹਦਾ, ਠੀਕ ਹੈ। ਹੁਣ ਤੁਸੀਂ ਬੈਕ ਸਾਈਡ ਦੇਖੋ ਇਹਦੀ। ਇਹ ਤੁਹਾਨੂੰ ਬੈਕ ਸਾਈਡ ਦਾ ਜੀ ਬਾਰਡਰ ਮਿਲੂਗਾ, ਇਹ ਆਹ ਵਾਲਾ, ਇਹ ਹੈਗਾ ਬਾਰਡਰ ਬੈਕ ਸਾਈਡ ਦਾ। ਤੇ ਇਹ ਹੈਗੀਆਂ ਅੱਧੇ ਮੀਟਰ ਦੀਆਂ ਨਾਲ ਬਾਜੂ, ਇੱਥੋਂ ਕੱਟ ਕੇ ਆਹ ਵਾਲੀਆਂ ਬਾਜੂ ਬਣ ਜਾਣਗੀਆਂ ਤੁਹਾਡੀਆਂ, ਠੀਕ ਹੈ ਜੀ। ਤਿੰਨ ਮੀਟਰ ਦਾ ਹੋ ਗਿਆ ਸ਼ਰਟ ਔਰ ਇਹ ਮਿਲੂਗੀ ਪਸ਼ਮੀਨੇ ਦੀ ਤਿੰਨ ਮੀਟਰ ਦੀ ਸਲਵਾਰ ਔਰ ਮਲਾਈ ਵਰਗਾ ਪਸ਼ਮੀਨਾ। ਤੁਹਾਨੂੰ ਪਤਾ ਹੀ ਹੈ ਕਿ ਜਿਨ੍ਹਾਂ ਨੂੰ ਹੋਰ ਤਰ੍ਹਾਂ ਦਾ ਪਸ਼ਮੀਨਾ ਲੜਦਾ ਤੇ ਰਾਮਟੈਕਸ ਦਾ ਪਸ਼ਮੀਨਾ ਤਾਂ ਮਲਾਈ ਵਰਗਾ ਹੁੰਦਾ, ਤਾਂ ਲੜਦਾ ਹੀ ਨਹੀਂ ਹੈ, ਬਹੁਤ ਸੋਹਣਾ ਹੁੰਦਾ। ਲਓ ਜੀ, ਇਹ ਹੈਗਾ ਇਹਦਾ ਸ਼- ਅ, ਸੂਟ ਤੇ ਮੈਚਿੰਗ ਦੇ ਵਿੱਚ ਤਿੰਨ ਤਿੰਨ ਮੀਟਰ ਦੀ ਸ਼ਰਟ ਤੇ ਸਲਵਾਰ ਦੇ ਨਾਲ। ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨਾਲ ਸੂਟ ਹੈ ਔਰ ਦੁਪੱਟੇ ਵੀ ਲੰਬੇ ਚੌੜੇ ਹੁੰਦੇ ਨੇ। ਸਾਰੀਆਂ ਭੈਣਾਂ ਨੂੰ ਪਤਾ ਕਿ ਰਾਮਟੈਕਸ ਦੇ ਦੁਪੱਟੇ ਆ ਜਿਹੜੇ, ਉਹ ਹਮੇਸ਼ਾ ਖੁੱਲੇ ਡੁੱਲੇ ਹੁੰਦੇ ਨੇ। ਆਹ ਲਓ ਜੀ, ਚਨੋਨ ਦੇ ਦੁਪੱਟੇ ਵਿੱਚ ਆਊਗਾ ਔਰ ਇਹ ਵਾਲਾ ਦੁਪੱਟਾ ਰਹੂਗਾ, ਠੀਕ ਹੈ ਜੀ।
ਬਹੁਤ ਸੋਹਣਾ ਚਨੋਨ ਦਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਇਹਦੇ ਨਾਲ ਤੇ ਫੋਰ ਸਾਈਡ ਇਹਦੇ ਸਕੈਲਪਿੰਗ ਹੋਈ ਹੋਈ ਆ, ਪੱਟੀ ਲਾ ਕੇ ਆਹ ਪਾਈਪਿੰਗ ਜੀ ਕੱਢੀ ਹੋਈ ਆ। ਠੀਕ ਹੈ ਜੀ, ਤੇਈ ਸੌ ਪਚੱਤਰ ਦੇ ਵਿੱਚ ਸੂਟ ਆਊਗਾ ਇਹ, ਸ਼ਿਪਿੰਗ ਫ੍ਰੀ ਹੋਊਗੀ। ਅੱਗੇ ਮੈਂ ਤੁਹਾਨੂੰ ਹੋਰ ਦੱਸ ਦਿੰਨੀ ਆ, ਦੋ ਸੂਟ ਚੱਕੋਗੇ ਦੋਨਾਂ ਚੋਂ ਪੰਜਾਹ ਪੰਜਾਹ ਲੈਸ ਹੋ ਜਾਣਗੇ। ਆ ਲਓ ਜੀ, ਤੇਈ ਸੌ ਪਚੱਤਰ ਦਾ ਸੂਟ ਹੈ। ਅੱਗੇ ਆ ਵੀ ਇਹ ਸਿੰਗਲ ਸੂਟ ਹੈ, ਬਾਕੀ ਇਹਨਾਂ ਦੇ ਨਾਲ ਦੇ ਨਿਕਲ ਚੁੱਕੇ ਨੇ। ਪਹਿਲਾਂ ਆਪਾਂ ਤੁਹਾਨੂੰ ਉਹੀ ਦਿਖਾਵਾਂਗੇ ਜਿਹੜੇ ਕੱਲੇ ਕੱਲੇ ਬਚ ਗਏ ਨੇ। ਆ ਲਓ ਜੀ, ਮਹਿੰਦੀ ਕਲਰ ਦਾ ਸੂਟ, ਉੱਪਰ ਤੁਹਾਨੂੰ ਵਰਕ ਮਿਲੂਗਾ। ਆ ਤਿੰਨ ਫਲਾਵਰ ਨੇ ਜਿਹੜੇ, ਇਹ ਬਹੁਤ ਸਿੰਗਲ ਟਾਂਕੇ ਦਾ ਵਰਕ ਹੈ ਜੀ। ਇਹ ਇਹ ਵਾਲਾ ਵਰਕ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਾਨੂੰ ਬਹੁਤ ਸੋਹਣਾ ਬਰੀਕ ਵਰਕ ਚਾਹੀਦਾ, ਇਹ ਸਿੰਗਲ ਟਾਂਕੇ ਦਾ ਵਰਕ ਹੈ, ਸਾਰਾ ਪ੍ਰਿੰਟ ਵਰਗਾ ਵਰਕ ਹੈ ਇਹ, ਪ੍ਰਿੰਟ ਵਰਗਾ। ਤਿੰਨ ਫਲਾਵਰ ਮਿਲਣਗੇ, ਛੋਟਾ ਫਿਰ ਵੱਡਾ ਫਿਰ ਵੱਡਾ। ਔਰ ਨੀਚੇ ਲੱਗਿਆ ਹੋਇਆ ਜੀ ਇਹ ਵਾਲਾ ਪੈਚ ਪਲੱਸ ਵਰਕ। ਪੱਚੀ ਛੱਬੀ ਘੇਰਾ ਇਹਨਾਂ ਦਾ ਆਰਾਮ ਨਾਲ ਹੁੰਦਾ ਜੀ। ਆਲ ਓਵਰ ਦੇ ਵਿੱਚ ਤੁਹਾਨੂੰ ਪੰਜ ਮੀਟਰ ਸੂਟ ਮਿਲੂਗਾ, ਇਹ ਰਾਮਟੈਕਸ ਦੇ ਵਿੱਚ ਹੋਊਗਾ। ਆ ਲਓ, ਚਨੋਨ ਦਾ ਦੁਪੱਟਾ ਪੂਰਾ ਵਧੀਆ, ਢਾਈ ਮੀਟਰ ਦੁਪੱਟਾ ਆਊਗਾ ਚਨੋਨ ਦੇ ਵਿੱਚ। ਲਓ ਜੀ, ਫੋਰ ਸਾਈਡ ਲੱਗੀ ਹੋਈ ਹੈ ਇਹਦੇ ਇਹ ਵਾਲੀ ਲੇਸ ਤੇ ਪ੍ਰਾਈਸ ਹੋਊਗੀ ਦੋ ਹਜ਼ਾਰ ਪੰਜਾਹ ਰੁਪਏ। ਇਹ ਸਿਰਫ ਦੋ ਹਜ਼ਾਰ ਪੰਜਾਹ ਦੇ ਵਿੱਚ ਮਿਲ ਜੂਗਾ। ਲਓ ਵੀ, ਇਹ ਵੀ ਕੱਲਾ ਪੀਸ ਹੈ, ਬਹੁਤ ਪਿਆਰਾ ਪੀਸ ਹੈ, ਬਹੁਤ ਜ਼ਿਆਦਾ, ਥੋੜਾ ਨਹੀਂ ਬਹੁਤ ਜ਼ਿਆਦਾ। ਆ ਲਓ, ਇਦਾਂ ਲੱਗਦਾ ਹੈ ਜਿਵੇਂ ਨਾ ਇਹਦੇ ਤੇ ਵਰਕ ਹੋਇਆ ਹੋਵੇ ਦੇਖਣ ਨੂੰ।
ਹੂੰ, ਜਮਾਂ ਹੀ।
ਦੇਖੋ ਵਰਕ ਜ਼ਰੂਰ ਹੋਇਆ ਹੋਇਆ। ਆਹ ਦੇਖੋ, ਆਹ ਵਾਲਾ ਵਰਕ ਹੋਇਆ ਹੋਇਆ, ਆਹ ਨਾਟ ਵਰਕ ਫੁੱਲਾਂ ਦੇ ਵਿਚਾਲੇ ਲੱਗਦਾ ਐ ਜਿਵੇਂ ਸਾਰਾ ਹੀ ਫਲਾਵਰ ਹੈ ਜਿਹੜਾ ਉਹ ਵਰਕ ਦਾ ਹੁੰਦਾ। ਲਓ, ਇਹ ਹੈਗਾ ਇਹਦਾ ਨੈਕ, ਠੀਕ ਹੈ ਜੀ, ਪੈਟਰੋਲ ਜਿਹਾ ਕਲਰ ਹੈਗਾ ਇਹਦਾ ਤੇ ਘੇਰਾ ਦੇਖ ਲਓ, ਬਹੁਤ ਸੋਹਣਾ ਘੇਰਾ ਇਹਦਾ। ਆਹ ਲਓ, ਇਹ ਵਾਲਾ ਘੇਰਾ ਤੇ ਪਲੱਸ ਲੇਸ ਬਹੁਤ ਸੋਹਣੀ ਜੀ। ਠੀਕ ਹੈ ਜੀ। ਲਓ ਬੈਕ ਸਾਈਡ ਦੇਖੋ, ਇਹ ਆਹ ਲਓ ਜੀ, ਇਹ ਹੈਗਾ ਬਾਰਡਰ ਬੈਕ ਸਾਈਡ ਦਾ ਤੇ ਆਹ ਹੈਗੀ ਬਾਜੂ। ਠੀਕ ਹੈ ਜੀ, ਹੈ ਹਾਂ, ਤਿੰਨ ਮੀਟਰ ਦਾ ਸ਼ਰਟ ਔਰ ਇਹ ਵਾਲੀ ਤਿੰਨ ਮੀਟਰ ਦੀ ਸਲਵਾਰ।
ਤਿੰਨ ਮੀਟਰ ਦਾ ਹੀ। ਇਹ ਵੀ ਤਿੰਨ ਮੀਟਰ ਦਾ ਹੀ ਹੈ।
ਕਲਰ ਵੀ ਇੰਨਾ ਸੋਹਣਾ ਬ੍ਰਾਈਟ ਕਲਰ। ਲਓ ਜੀ, ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦਾ ਦੁਪੱਟਾ।
ਬੜਾ ਸੋਹਣਾ ਸੂਟ ਆ।
ਸੂਟ ਸਾਰੇ ਹੀ ਬਹੁਤ ਸੋਹਣੇ, ਰਾਮਟੈਕਸ ਦੇ ਸੂਟ ਸੋਹਣੇ ਹੁੰਦੇ ਨੇ ਜੀ।
ਹੂੰ।
ਤੇ ਲਓ ਜੀ, ਚਨੋਨ ਦੇ ਦੁਪੱਟੇ ਨਾਲ ਆਊਗਾ ਸੂਟ। ਆ ਲਓ, ਪਿਆਰਾ ਜਿਹਾ ਦੁਪੱਟਾ, ਇਹ ਲਓ। ਠੀਕ ਹੈ ਜੀ, ਇਹ ਪੱਲਾ ਦੇਖੋ, ਡਾਰਕ ਲਾਈਟ ਡਾਰਕ ਲਾਈਟ ਇਸ ਤਰ੍ਹਾਂ ਜਿਹਦਾ ਸ਼ੇਡਿੰਗ ਜੀ ਹੈਗੀ ਹੈ ਇਹਦੀ। ਤੇ ਪ੍ਰਾਈਸ ਹੈਗੀ ਹੈ ਜੀ ਸਿਰਫ ਤੇ ਸਿਰਫ ਤੇਈ ਸੌ ਪਚੱਤਰ ਰੁਪਏ। ਤੇਈ ਸੌ ਪਚੱਤਰ ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਦੋ ਚੱਕੋਗੇ ਤਾਂ ਪੰਜਾਹ ਪੰਜਾਹ ਹੋਰ ਲੈਸ ਹੋ ਜਾਣਗੇ।
ਇਹ ਨਵਾਂ ਹੀ ਸੈੱਟ ਖੋਲਣ ਲੱਗੀ ਆ, ਇਹ 'ਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹ ਵੀ ਤਿੰਨ ਤਿੰਨ ਮੀਟਰ ਦੀਆਂ ਮਿਲਣਗੀਆਂ ਜੀ ਸਲਵਾਰਾਂ ਤੇ ਤਿੰਨ ਤਿੰਨ ਮੀਟਰ ਦੇ ਸ਼ਰਟ ਮਿਲਣਗੇ। ਆਹ ਲਓ ਜੀ, ਇਹ ਹੈਗਾ ਇਹਦਾ ਨੈਕ, ਨੈਕ ਦੇ ਉੱਪਰ ਸਾਰੇ ਵਰਕ ਹੋਇਆ ਹੋਇਆ। ਆਹ ਲਓ, ਨੇੜੇ ਕਰਕੇ ਦਿਖਾ ਦੇ ਬੀਬੀ, ਸਾਰੇ ਤੁਹਾਨੂੰ ਵਰਕ ਮਿਲੂਗਾ, ਇਹ ਦੇਖ ਲਓ। ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਮਹਿਰੂਨ ਕਲਰ ਹੈ ਜੀ ਇਹਦਾ, ਬਲੈਕਿਸ਼ ਮਹਿਰੂਨ। ਤੇ ਇਹ ਹੈ ਇਹਦਾ ਘੇਰਾ, ਬੜਾ ਪਿਆਰਾ ਸੂਟ ਹੈ। ਇਹ ਲੇਸ ਇਨਸਰਟ ਕੀਤੀ ਹੋਈ ਆ ਇੱਥੇ, ਫਿਰ ਨੀਚੇ ਵੀ ਲੇਸ, ਫਿਰ ਤਿੰਨ ਮਤਲਬ ਕਿ ਲਾਈਨਾਂ ਜਾ ਰਹੀਆਂ ਪ੍ਰਿੰਟ ਦੀਆਂ, ਉਹਨਾਂ ਦੇ ਉੱਪਰ ਹੈਂਡ ਵਰਕ ਭਰ ਭਰ ਕੇ, ਫਿਰ ਫਿਰ ਇੱਕ ਲੇਸ ਇਨਸਰਟ ਕੀਤੀ ਹੋਈ ਆ। ਠੀਕ ਹੈ ਜੀ। ਲਓ ਹੁਣ ਦੇਖੋ ਬੈਕ ਸਾਈਡ ਵੀ, ਇਹ ਹੈਗਾ ਇਹਦਾ ਬੈਕ ਸਾਈਡ ਦਾ ਘੇਰਾ, ਇਹ ਵਾਲਾ ਬੜਾ ਪਿਆਰਾ ਜਿਹਾ, ਡਾਰਕ ਲਾਈਟ ਦੀ ਸ਼ੇਡਿੰਗ ਬੜੀ ਸੋਹਣੀ ਹੈ। ਔਰ ਇਹ ਹੈਗੀ ਇਹਦੀ ਬਾਜੂ, ਇੱਥੋਂ ਤੁਸੀਂ ਕੱਟ ਲਓਗੇ ਫਿਰ ਤੁਹਾਨੂੰ ਅੱਗੇ ਬਾਜੂ ਮਿਲ ਜੂਗੀ। ਤੇ ਇਹ ਮਿਲੂਗੀ ਜੀ ਇਹਦੀ ਸਲਵਾਰ ਬਲੈਕਿਸ਼ ਮਹਿਰੂਨ ਕਲਰ ਦੀ। ਲਓ, ਬਹੁਤ ਪਿਆਰਾ ਸੂਟ ਹੈ, ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਸਲਵਾਰ, ਦੁਪੱਟਾ ਹੋਊਗਾ ਚਨੋਨ ਦਾ। ਆ ਲਓ ਜੀ, ਠੀਕ ਹੈ ਜੀ, ਚਨੋਨ ਦੇ ਦੁਪੱਟੇ ਨਾਲ ਆਊਗਾ ਸੂਟ। ਇੰਨਾ ਸੋਹਣਾ ਲੱਗਦਾ ਨਾ ਸੂਟ ਇਹ, ਪੁੱਛੋ ਹੀ ਨਾ, ਬਸ ਬਹੁਤ ਹੀ ਜ਼ਿਆਦਾ ਪਿਆਰਾ।
ਬਹੁਤ ਸੋਹਣਾ।
ਹਾਂ, ਦੁਪੱਟਾ ਉਸ ਤੋਂ ਸੋਹਣਾ ਪੂਰਾ, ਬਹੁਤ ਜ਼ਿਆਦਾ ਸੋਹਣੇ।
ਸਾਰੇ ਸੋਹਣੇ ਆ।
ਔਰ ਪ੍ਰਾਈਸ ਵੀ ਇੰਨੀ ਘੱਟ ਪ੍ਰਾਈਸ ਹੈ ਨਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇੰਨੀ ਲੈਸ ਪ੍ਰਾਈਸ ਤੇ ਸੂਟ ਮਿਲ ਰਹੇ ਨੇ ਤੁਹਾਨੂੰ। ਤੇਈ ਸੌ ਪਚੱਤਰ ਦਾ ਸੂਟ, ਸਿਰਫ ਤੇਈ ਸੌ ਪਚੱਤਰ ਦੇ ਵਿੱਚ, ਔਰ ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਅਗਲਾ ਦੇਖੋ, ਸੇਮ ਹੈ, ਮਹਿੰਦੀ ਕਲਰ ਹੈ, ਮੈਨੂੰ ਲੱਗਦਾ ਸਾਰਾ ਖੋਲਣ ਦੀ ਵੀ ਨਹੀਂ ਲੋੜ। ਇਹ ਨੈਕ ਬਣਿਆ ਹੋਇਆ ਇਹਦਾ, ਠੀਕ ਹੈ ਜੀ, ਉਸੇ ਤਰ੍ਹਾਂ ਹੀ ਤੁਹਾਨੂੰ ਘੇਰਾ ਮਿਲ ਜੂਗਾ ਨੀਚੇ, ਇਹ ਆਹ ਵਾਲਾ ਤੁਹਾਨੂੰ ਘੇਰਾ ਮਿਲੂਗਾ। ਠੀਕ ਹੈ, ਟ੍ਰਿਪਲ ਟ੍ਰਿਪਲ ਲਾਈਨਾਂ ਨੇ।
ਤਿੰਨ ਲੈਣਾ ਹੈ।
ਆ ਲਓ, ਖੋਲ ਹੀ ਦਿੰਨੀ ਆ ਸਾਰਾ, ਫਿਰ ਮੈਥੋਂ ਰਿਹਾ ਨਹੀਂ ਜਾਣਾ।
ਹੂੰ।
ਇਹ ਸੂਟ ਹੀ ਸੋਹਣੇ ਬਹੁਤ ਹੈ ਜੀ, ਸਾਰਾ ਖੋਲ ਕੇ ਦਿਖਾਉਣਾ ਪਊਗਾ। ਤੇ ਆਹ ਲਓ ਮਹਿੰਦੀ ਕਲਰ, ਠੀਕ ਹੈ ਜੀ। ਕੁਛ ਵੀ ਨਹੀਂ ਕਰਨਾ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਲੇਸ ਦੀ ਲੋੜ ਨਹੀਂ, ਸਾਰਾ ਕੁਝ ਓਕੇ ਹੈ। ਬਸ ਤੁਸੀਂ ਸੂਟ ਦੀ ਸਟਿਚਿੰਗ ਕਰਾਉਣੀ ਆ ਤੇ ਗਲ 'ਚ ਪਾਉਣਾ, ਬਸ ਇੰਨਾ ਹੀ ਕੰਮ ਕਰਨਾ। ਇਹ ਬੈਕ ਸਾਈਡ ਦਾ ਘੇਰਾ, ਠੀਕ ਹੈ, ਇਹ ਬੈਕ ਸਾਈਡ ਦੀਆਂ ਬਾਜੂ, ਤੇ ਇਹ ਹੈਗੀ ਸਲਵਾਰ, ਦੋਨੋਂ ਤਿੰਨ ਤਿੰਨ ਮੀਟਰ ਦੇ। ਤੇ ਇਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਆਪਾਂ ਨਾ ਛੇੜੀਏ, ਇਹਦੀ ਲੋੜ ਹੀ ਨਹੀਂ ਮੈਨੂੰ ਲੱਗਦਾ ਖੁੱਲਣ ਦੀ। ਸੇਮ ਹੀ ਹੈ ਜਿਹੜਾ ਪਹਿਲਾਂ ਦੇਖ ਲਿਆ, ਚਨੋਨ ਦਾ ਦੁਪੱਟਾ ਤੇਈ ਸੌ ਪਚੱਤਰ ਦੇ ਵਿੱਚ ਆਊਗੀ। ਅਗਲਾ ਹੈਗਾ ਜੀ ਇਹ ਵਾਲਾ ਸ਼ੇਡ, ਲਓ ਜੀ, ਸਿਰਾ ਸੂਟ ਨੇ ਸਿਰਾ। ਇਹ ਹੈਗਾ ਨੈਕ, ਸਾਰੇ ਤੇ ਵਰਕ ਨੈਕ ਤੇ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਘੇਰਾ, ਠੀਕ ਆ। ਤੇ ਉਸੇ ਤਰ੍ਹਾਂ ਹੀ ਇਹਦੀਆਂ ਬਾਜੂ ਮਿਲਣਗੀਆਂ ਤੁਹਾਨੂੰ। ਇਹ ਮਿਲੂਗੀ ਸਲਵਾਰ, ਠੀਕ ਹੈ। ਕਲਰ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ। ਇਹ ਬਲੂ ਵੀ ਨਹੀਂ ਕਹਿ ਸਕਦੇ ਇਹਨੂੰ ਹਨਾ, ਪੈਟਰੋਲ ਕਲਰ ਜਿਹਾ ਹੀ ਕਹਿ ਸਕਦੇ ਆ ਮੈਨੂੰ ਲੱਗਦਾ,
ਇਹ 'ਚ ਥੋੜ੍ਹਾ ਜਿਹਾ ਹੋਰ ਰੰਗ ਆਉਂਦਾ।
ਪੈਟਰੋਲ ਕਲਰ ਹੈ। ਲਓ ਜੀ, ਇਹ ਹੈਗਾ ਇਹਦਾ ਦੁਪੱਟਾ।
ਅੱਜ ਦੁਪੱਟੇ ਦਾ ਰੰਗ ਸਹੀ ਹੈ।
ਸਹੀ ਹੈ, ਬਸ ਠੀਕ ਹੈ, ਉਹੀ ਹੈ, ਸੂਟ ਵਾਲਾ ਹੀ ਹੈ ਦੁਪੱਟਾ ਵੀ। ਲਓ ਜੀ, ਗ੍ਰੇ ਕਲਰ। ਲਓ, ਅੱਜ ਤਾਂ ਮੈਂ ਚੰਡੀਗੜ੍ਹ ਵਾਲੇ ਆਂਟੀ ਨੂੰ ਸੂਟ ਦੇਣਾ ਹੀ ਦੇਣਾ। ਉਹ ਵਿਚਾਰੇ ਬੜੇ ਦਿਨਾਂ ਦੇ ਕਹਿੰਦੇ ਆ ਕਿ ਮੈਨੂੰ ਤਿੰਨ ਮੀਟਰ ਸ਼ਰਟ, ਕਦੇ ਤਿੰਨ ਮੀਟਰ ਸ਼ਰਟ ਆ ਜਾਂਦੀ ਹੈ, ਕਦੇ ਸਲਵਾਰ ਆ ਜਾਂਦੀ ਹੈ। ਅੱਜ ਦੋਨੋਂ ਚੀਜ਼ਾਂ ਤਿੰਨ ਤਿੰਨ ਮੀਟਰ। ਗ੍ਰੇ ਕਲਰ, ਬਹੁਤ ਸੋਹਣਾ ਗ੍ਰੇ ਕਲਰ,
ਹੂੰ
ਠੀਕ ਹੈ ਜੀ। ਇਹਨਾਂ ਤੇ ਵਰਕ ਹੋਇਆ ਹੋਇਆ ਜੀ ਸਾਰੇ ਤੇ ਨੈਕ ਤੇ, ਬੜਾ ਪਿਆਰਾ ਲੱਗਦਾ ਇਹ। ਲਓ, ਬੜੇ ਸਰਦਾਰੀ ਸੂਟ ਨੇ, ਸਰਦਾਰੀ ਲੁੱਕ ਦੇ।
ਹੂੰ
ਤੇ ਇਹ ਹੈਗੀ ਇਹਦੀ ਬੈਕ ਸਾਈਡ ਦੀਆਂ ਬਾਜੂ ਤੇ ਇਹ ਬਾਰਡਰ ਬੈਕ ਸਾਈਡ ਦਾ। ਤੇ ਲਓ ਜੀ, ਇਹ ਹੈਗੀ ਸਲਵਾਰ। ਨਿੱਘੇ ਨਿੱਘੇ ਸੂਟ, ਠੰਡ ਆ ਰਹੀ ਹੈ ਬਹੁਤ ਜ਼ਿਆਦਾ ਹੁਣ, ਤੇ ਪਾ ਲਓ ਫਟਾਫਟ ਚਨੌਨ ਦੇ ਦੁਪੱਟੇ ਨਾਲ। ਲਓ ਜੀ, ਹੁਣ ਮੈਂ ਤੁਹਾਨੂੰ ਅਗਲਾ ਸੂਟ ਹੋਰ ਦਿਖਾਉਣੀ ਹੈ। ਇਹ ਆਪਣੇ ਕੋਲੇ ਹੈਗੇ ਆ ਜੀ ਦੋ ਸੂਟ। ਆ ਲਓ, ਬਹੁਤ ਸੋਹਣਾ ਸੂਟ ਹੈ, ਸੈਲਫ ਜਾਂ ਪ੍ਰਿੰਟ ਹੈ। ਆ ਲਓ, ਬਹੁਤ ਪਿਆਰਾ ਸੂਟ ਹੈ, ਨੈਕ ਤੇ ਵਰਕ ਹੋਇਆ, ਪੋਟਲੀ ਬਟਨ ਦਿੱਤੇ ਹੋਏ ਆ। ਤੁਸੀਂ ਆਹ ਦੇਖੋ ਕੰਮ, ਪੋਟਲੀ ਬਟਨ ਵੀ ਦਿੱਤੇ ਹੋਏ ਆ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰੇ ਤੇ ਵਰਕ। ਆਰਾਮ ਨਾਲ ਪੱਚੀ ਛੱਬੀ ਤੁਹਾਡਾ ਘੇਰਾ ਰੈਡੀ ਹੋ ਜਾਊਗਾ, ਠੀਕ ਹੈ। ਬੜਾ ਪਿਆਰਾ ਜਿਹਾ ਵਰਕ ਹੈ। ਤੇ ਬਾਕੀ ਸਾਰਾ ਸੂਟ ਹੈ ਜਿਹੜਾ ਉਹ ਆਲ ਓਵਰ ਦੇ ਵਿੱਚ ਮਿਲੂਗਾ ਔਰ ਸੈਲਫ ਪ੍ਰਿੰਟ ਹੋਊਗਾ। ਤੁਸੀਂ ਦੇਖ ਲਓ ਨੇੜੇ ਕਰਕੇ, ਹਾਂ ਲਓ ਜੀ, ਨੇੜੇ ਕਰਕੇ ਦਿਖਾ।
ਹੂੰ।
ਆ ਗਿਆ, ਹਾਂ, ਸੈਲਫ ਪ੍ਰਿੰਟ ਦੇ ਵਿੱਚ। ਦੁਪੱਟਾ ਦਿਖਾਉਣੀ ਆ।
ਰੰਗ ਨੇੜੇ ਰੰਗ ਹੋਰ ਆ ਜਾਂਦਾ, ਜਿਹੜਾ ਦੂਰ ਵਾਲਾ ਰੰਗ ਆ ਉਹ ਸਹੀ ਹੈ।
ਅੱਛਾ, ਨੇਵੀ ਬਲੂ ਕਲਰ ਹੈ ਜੀ ਇਹ, ਪ੍ਰੋਪਰ ਨੇਵੀ ਬਲੂ ਕਲਰ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਦੁਪੱਟਾ। ਦੁਪੱਟਾ ਰਹੂਗਾ ਜੀ ਪਿਓਰ ਸ਼ਿਫੋਨ ਦਾ, ਨੋਟ ਕਰ ਲਿਓ। ਤੇ ਸਾਰੇ ਦੇ ਉੱਪਰ ਤੁਹਾਨੂੰ ਇਹ ਪੇਂਟ ਮਿਲੂਗਾ। ਲਓ, ਬੜਾ ਡਿਫਰੈਂਟ ਜਿਹਾ ਕਨਸੈਪਟ ਹੈਗਾ ਇਹ, ਇਹਦੇ ਤੇ ਪੇਂਟ ਮਿਲੂਗਾ ਤੁਹਾਨੂੰ, ਠੀਕ ਹੈ। ਢਾਈ ਮੀਟਰ ਦਾ ਦੁਪੱਟਾ ਹੋਊਗਾ ਪੇਂਟ ਵਾਲਾ। ਬੜਾ ਪਿਆਰਾ ਲੱਗਦਾ ਜੀ ਸੂਟ, ਬੜਾ ਹੀ ਜ਼ਿਆਦਾ ਸੋਹਣਾ ਲੱਗਦਾ ਇਹ। ਤੇ ਇਹਦੀ ਪ੍ਰਾਈਸ ਹੋਊਗੀ ਉੱਨੀ ਸੌ ਪਚਾਨਵੇਂ, ਸਿਰਫ ਉੱਨੀ ਸੌ ਪਚਾਨਵੇਂ ਚ ਆ ਜਾਊਗਾ ਸੂਟ, ਸ਼ਿਪਿੰਗ ਫ੍ਰੀ ਹੋਊਗੀ। ਰਾਮਟੈਕਸ ਦੇ ਸੂਟ ਨੇ ਜੀ ਸਾਰੇ। ਇਹ ਬਲੈਕ ਕਲਰ ਦੇ ਵਿੱਚ ਆਊਗਾ ਜੀ, ਬਾਕੀ ਸਾਰਾ ਸੇਮ ਹੀ ਰਹੂਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ।
ਹੂੰ
ਹਾਂ ਲਓ, ਬਸ ਕਲਰ ਬਲੈਕ ਹੈ।
ਹਾਂ
ਠੀਕ ਹੈ। ਆਹ ਸਾਰਾ ਪੱਟੀ ਲਾ ਕੇ ਉੱਪਰ ਐਂਕਰਿੰਗ ਵਗੈਰਾ ਕੀਤੀ ਹੋਈ ਹੈ। ਆਹ ਨੈਕ ਦੇ ਉੱਪਰ ਦੋ ਫਲਾਵਰ ਪਏ ਹੋਏ ਨੇ, ਟਾਈਨੀ ਫਲਾਵਰਸ, ਬੜੇ ਸੋਹਣੇ ਲੱਗਦੇ ਆ ਟਾਈਨੀ ਫਲਾਵਰ। ਤੇ ਇਹ ਬਲੈਕ ਕਲਰ ਦਾ ਪੇਂਟ ਵਾਲਾ ਦੁਪੱਟਾ। ਸਾਰਾ ਤਾਂ ਆਪਾਂ ਨਾ ਖੋਲੀਏ, ਇਦਾਂ ਹੀ ਦਿਖਾ ਦਿੰਨੀ ਆ। ਇਹ ਵਾਲੇ ਮਤਲਬ ਕਿ ਕੰਨੀਆਂ ਰਹਿਣਗੀਆਂ, ਵਿੱਚ ਉਹਦੇ ਫਲਾਵਰ ਰਹਿਣਗੇ ਔਰ ਬਾਰਡਰ ਤੇ ਕੱਲੀ ਲੇਸ ਲੱਗੀ ਹੋਈ ਹੈ। ਠੀਕ ਹੈ ਜੀ। ਔਰ ਪਿਓਰ ਸ਼ਿਫੋਨ ਦੇ ਆ, ਧਿਆਨ ਨਾਲ ਸੁਣਿਓ, ਪਿਓਰ ਚਨੋਨ ਨਹੀਂ ਹੈਗਾ, ਪਿਓਰ ਸ਼ਿਫੋਨ ਹੈ। ਹਾਂ ਲਓ। ਲਓ ਜੀ, ਅਗਲਾ ਸੂਟ ਦੇਖੋ। ਲਓ, ਆ ਲਓ, ਤਿੰਨ ਤਿੰਨ ਮੀਟਰ ਦੇ ਫੇਰ ਆ ਗਏ ਜੀ। ਤਿੰਨ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਸਲਵਾਰ। ਹੁਣ ਤੁਸੀਂ ਇਹਦਾ ਨੈਕ ਦੇਖ ਲਓ ਪਹਿਲਾਂ, ਨੈਕ ਤੇ ਸਾਰੇ ਵਰਕ ਮਿਲੂਗਾ। ਉਹ ਨੇੜੇ ਕਰੀ, ਇਹ ਆ ਲਓ, ਆ ਵੀ ਵਰਕ, ਆ ਵੀ ਵਰਕ, ਪੱਟੀ ਲੱਗੀ ਹੋਈ ਆ ਤਾਂ ਵਰਕ ਦੀ, ਤੇ ਆ ਵੀ ਵਰਕ, ਦੋਨੇ ਫਲਾਰ ਨੇ ਜਿਹੜੇ ਉਹ ਵਰਕ ਦੇ ਫਲਾਰ ਨੇ। ਬੜਾ ਪਿਆਰਾ ਜਿਹਾ ਵਰਕ ਹੈ। ਔਰ ਆਹ ਵਾਲਾ ਜਿਹੜਾ ਇਹ ਸਾਰਾ ਪ੍ਰਿੰਟ ਹੈ, ਠੀਕ ਹੈ।
ਹੂੰ।
ਫਿਰ ਇਹਦੇ ਤੇ ਲੇਸ ਇਨਸਰਟ ਕਰੀ ਹੋਈ ਹੈ, ਤੁਸੀਂ ਦੇਖੋ ਧਿਆਨ ਨਾਲ, ਸੂਟ ਦੇਖੋ ਕਿੱਡਾ ਸੋਹਣਾ। ਫਿਰ ਇਹਦੇ ਤੇ ਆਹ ਵਾਲੀ ਲੇਸ ਇਨਸਰਟ ਕਰੀ ਆ, ਫਿਰ ਸਾਰਾ ਵਰਕ ਫੇਰ ਹੋਇਆ ਹੋਇਆ ਇੱਥੇ ਤੱਕ, ਠੀਕ ਹੈ ਜੀ। ਤੇ ਫਿਰ ਲੇਸ ਨੀਚੇ ਡਬਲ ਡਬਲ ਫੇਰ ਹੈ। ਆਹ ਲਓ, ਇਹੋ ਜਿਹੀ ਲੇਸ ਤਾਂ ਆਪਣੇ ਤੋਂ ਲਵਾਈ ਵੀ ਨਹੀਂ ਜਾਂਦੀ ਜਿੰਨੀ ਰਾਮਟੈਕਸ ਸਾਨੂੰ ਲਵਾ ਲਵਾ ਭੇਜਦਾ, ਇੰਨਾ ਟੌਰ ਕੱਢਦਾ ਸਾਡਾ ਰਾਮਟੈਕਸ।
ਆਹੋ,
ਰਾਮਟੈਕਸ ਨਹੀਂ, ਰਾਮਟੈਕਸ ਦਾ ਭਰਾ ਹੈ ਜੀ ਆਰਟੈਕਸ, ਉਹਨੇ ਸਾਡਾ ਇੰਨਾ ਧਿਆਨ ਰੱਖਿਆ। ਤੇ ਹੁਣ ਦੇਖੋ ਤੁਸੀਂ ਸੂਟ ਕਿੰਨੇ ਸੋਹਣੇ ਲੱਗਣੇ ਆ ਪਾਏ। ਆਹ ਬੈਕ ਸਾਈਡ ਦਾ ਬਾਰਡਰ ਹੈ ਉੱਪਰ, ਔਰ ਨੀਚੇ ਤੁਹਾਨੂੰ ਆਹ ਮਿਲਣਗੀਆਂ ਬਾਜੂ ਇੱਥੋਂ ਕੱਟ ਕੇ, ਆਹ ਬਾਜੂ ਐਂਡ ਆਹ ਬਾਜੂ, ਠੀਕ ਹੈ ਜੀ। ਤੇ ਇਹ ਹੈਗੀ ਸਲਵਾਰ। ਕਲਰ ਕਿਹੜਾ ਕਹੀਏ ਇਹਨੂੰ?
ਸਹੀ ਆਈ ਜਾਂਦਾ।
ਸਹੀ ਤਾਂ ਆਈ ਜਾਂਦਾ, ਪਰ ਫਿਰ ਵੀ ਆਈਡੀਆ ਜਾਂ ਗ੍ਰੇ ਜਾਂ ਹਨਾ,
ਮੂੰਗੀ ਰੰਗ ਅੱਛਾ, ਪਤਾ ਨਹੀਂ ਕੀ ਆ।
ਪਤਾ ਨਹੀਂ ਕਿਹੜਾ ਗ੍ਰੀਨ ਗ੍ਰੇ ਜਾਂ ਸੋਹਣਾ ਕਲਰ ਹੈ।
ਚੱਲ ਸਹੀ, ਬਸ ਸਹੀ ਆਈ ਜਾਂਦਾ।
ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦਾ ਦੁਪੱਟਾ। ਚਨੌਨ ਦਾ ਦੁਪੱਟਾ ਹੋਊਗਾ। ਲਓ ਜੀ, ਆਹ ਲਓ, ਬਹਿ ਜਾ ਬਹਿ ਜਾ ਕਰਦਾ ਦੁਪੱਟਾ, ਐਡੇ ਐਡੇ ਫੁੱਲ ਗੁਲਾਬ ਦੇ, ਬਹੁਤ ਹੀ ਜ਼ਿਆਦਾ ਸੋਹਣੇ, ਢਾਈ ਢਾਈ ਮੀਟਰ ਦੇ ਦੁਪੱਟੇ, ਖੂਬਸੂਰਤ ਜੇ, ਪਾਈਪਿੰਗ ਕੱਢੀ ਹੋਈ ਹੈ, ਬੜੇ ਹੀ ਪਿਆਰੇ ਲੱਗਦੇ ਨੇ। ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ ਜੀ ਇਹਦੀ ਵੀ। ਪ੍ਰਾਈਸ ਇਹਦੀ ਹੈਗੀ ਹੈ ਸਾਰੀ ਹੋਈ ਬਾਈ ਸੌ ਪਚੱਤਰ, ਸਿਰਫ ਬਾਈ ਸੌ ਪਚੱਤਰ ਚ ਸੂਟ ਆ ਜਾਊਗਾ, ਉਹ ਵੀ ਆਰਟੈਕਸ ਦਾ ਸੂਟ। ਲਓ ਜੀ, ਆਰਟੈਕਸ ਨੇ ਅਗਲਾ ਆਪਾਂ ਨੂੰ ਆਹ ਰੰਗ ਦਿੱਤਾ, ਆਹ ਲਓ, ਇਹ ਹੈਗਾ ਨੈਕ, ਇਹ ਹੈਗਾ ਇਹਦਾ ਘੇਰਾ। ਘੇਰੇ ਤੇ ਪੂਰੀ ਰੀਝ ਲਾਤੀ ਆਰਟੈਕਸ ਨੇ, ਠੀਕ ਹੈ ਜੀ। ਤੇ ਇਹ ਹੈਗੀਆਂ ਇਹਦੀਆਂ ਬਾਜੂ, ਬੈਕ ਸਾਈਡ ਦੀਆਂ, ਬੈਕ ਸਾਈਡ ਦਾ ਘੇਰਾ।
ਹੂੰ।
ਇਹ ਵਾਲੀ ਸਲਵਾਰ ਵਾਈਨ ਮੈਰੂਨ ਜਿਹਾ ਕਲਰ ਹੈਗਾ, ਵਾਈਨ ਮੈਰੂਨ, ਤੇ ਨਾਲ ਉਦਾਂ ਹੀ ਰਹੂਗਾ ਜੀ ਚਨੋਨ ਦਾ ਦੁਪੱਟਾ, ਫੋਰ ਸਾਈਡ ਪਾਈਪਿੰਗ। ਅਗਲਾ ਦੇਖੋ ਜੀ, ਆਹ ਲਓ, ਇਹ ਨਾ ਸਮਝ ਜੀ ਨਹੀਂ ਆਉਂਦੀ ਕਲਰ ਦੀ, ਸੋਹਣਾ ਕਲਰ ਬਹੁਤ ਹੈ, ਕਾਫੀ ਮਸਟਰਡ ਜਾਂ ਕਿਤੇ ਕਿਤੇ ਕਾਫੀ, ਕਿਤੇ ਕਿਤੇ ਮਸਟਰਡ, ਇਸ ਤਰ੍ਹਾਂ ਦਾ ਕਲਰ ਜਿਹਾ ਹੈਗਾ ਇਹ।
ਬਾਹਲਾ ਬਹੁਤ ਸੋਹਣਾ।
ਲਓ, ਘੇਰਾ ਹੈਗਾ ਇਹ, ਬਾਕੀ ਸਾਰਾ ਸੇਮ ਹੈ ਜਿੱਦਾਂ ਤੁਸੀਂ ਪਹਿਲਾਂ ਦੇਖ ਲਿਆ ਸੂਟ। ਆਹ ਲਓ ਜੀ, ਬਾਈ ਸੌ ਪਝੱਤਰ ਦੇ ਵਿੱਚ ਸੂਟ ਦੇ ਦਾਂਗੇ।
ਅੱਜ
ਇਹ ਤਾਂ ਲੇਸ ਬੜੀ ਸੋਹਣੀ ਹੈ ਜੀ, ਆਪਾਂ ਤਾਂ ਉਹਦਾ ਇਹੋ ਜਿਹੀ ਖਰੀਦ ਕੇ ਲਾਈ ਵੀ ਨਾ ਜਾਵੇ।
ਦੂਰੀ ਲਾਈ ਹੈ।
ਹਾਂ, ਰੀਝਾਂ ਹੀ ਲਾ ਲਈਆਂ ਬੀਬੀਆਂ ਦੇ ਸੂਟਾਂ ਤੇ। ਲਓ ਜੀ, ਨੈਕਸਟ ਦੇਖੋ, ਕਲਰ ਸੋਹਣਾ ਹੈ ਵੀ ਬਹੁਤ। ਲਓ ਜੀ, ਸਾਰੇ ਫਰੰਟ ਤੇ ਵਰਕ, ਸਾਰੇ ਫਰੰਟ ਤੇ ਜਿੰਨਾ ਵੀ ਫਰੰਟ ਮਿਲ ਰਿਹਾ ਤੁਹਾਨੂੰ। ਲਓ, ਬੜਾ ਸੋਹਣਾ ਜਿਹਾ ਵਰਕ ਹੋਇਆ ਹੋਇਆ, ਫੁੱਲ ਫਰੰਟ।
ਰੰਗ ਦੂਰੋਂ ਵਿਖਾਵਾਂਗੇ ਤੁਹਾਨੂੰ ਸਹੀ।
ਹਾਂ, ਕਲਰ ਦੂਰੋਂ ਦਿਖਾ ਦਾਂਗੇ, ਵਰਕ ਦੇਖ ਲਓ। ਤੇ ਫਿਰ ਘੇਰੇ ਦਾ ਵਰਕ, ਘੇਰੇ ਤੇ ਨਾਟ ਵਰਕ ਪਲੱਸ ਸਿੱਪੀ ਵਰਕ, ਹੈਂਡ ਵਰਕ ਹੈ, ਆਨ ਪੂਰਾ ਭਰ ਭਰ ਕੇ ਦਿੱਤਾ ਹੋਇਆ, ਠੀਕ ਹੈ ਜੀ। ਤੇ ਕਲਰ ਦਿਖਾ ਦੇ, ਸੋਹਣਾ ਜਿਹਾ ਕਲਰ ਹੈ, ਨਾ ਤਾਂ ਇਹ ਪੀਕੌਕ ਹੈ ਨਾ ਇਹ ਪੈਟਰੋਲ ਹੈ, ਪਤਾ ਨਹੀਂ ਰਾਮਟੈਕਸ ਵੀ ਕਿੱਥੋਂ ਕਲਰ ਕੱਢ ਕੱਢ ਕੇ ਲਿਆਉਂਦਾ ਅੱਡ ਅੱਡ ਤਰ੍ਹਾਂ ਦੇ।
ਹੂੰ
ਲਓ ਜੀ, ਇਹ ਹੈਗੀ ਬੈਕ ਸਾਈਡ ਦਾ ਬਾਰਡਰ। ਇਹ ਚ ਢਾਈ ਮੀਟਰ ਦੁਪੱਟਾ, ਸੌਰੀ ਸ਼ਰਟ ਰਹੂਗੀ, ਢਾਈ ਪਲੱਸ ਹੋਊਗੀ, ਢਾਈ ਤੋਂ ਘੱਟ ਨਹੀਂ ਹੋਊਗੀ, ਤੇ ਤਿੰਨ ਮੀਟਰ ਦੀ ਇਹ ਵਾਲੀ ਸਲਵਾਰ ਹੋਊਗੀ, ਠੀਕ ਹੈ ਜੀ। ਤੇ ਦੁਪੱਟਾ ਹੋਊਗਾ ਜੀ ਇਹਦਾ ਸ਼ਾਲ ਦੁਪੱਟਾ, ਇਹ ਚਨੋਨ ਦਾ ਦੁਪੱਟਾ ਨਹੀਂ ਹੈ, ਇਹ ਸ਼ਾਲ ਦੁਪੱਟਾ ਹੈ।
ਹੂੰ
ਆ ਲਓ, ਪਤਲਾ ਜਿਹਾ ਸ਼ਾਲ ਹੁੰਦਾ ਜਿਹੜਾ ਹੈ, ਖੁੱਲਾ ਡੁੱਲਾ, ਪੂਰਾ ਲੰਬਾ ਚੌੜਾ ਐਨ ਵਧੀਆ, ਠੀਕ ਹੈ ਜੀ। ਫੋਰ ਸਾਈਡ ਲੱਗੀ ਹੋਊਗੀ ਲੇਸ, ਬੜਾ ਪਿਆਰਾ ਲੱਗਦਾ। ਉੱਪਰ ਲੈਂਦੇ ਆ ਨਾ ਜਦੋਂ, ਥੋੜਾ ਜਿਹਾ ਨਿੱਘ ਜਿਹਾ ਵੀ ਮਿਲਦਾ ਇਹਦੇ ਚੋਂ, ਵਧੀਆ ਲੱਗਦਾ ਹੈ।
ਹੂੰ
ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਚੌਵੀ ਸੌ ਪਝੱਤਰ ਇੱਕ ਸੂਟ ਦੀ, ਦੋ ਦੋ ਲਾਉਂਗੇ ਤਾਂ ਚੌਵੀ ਸੌ ਪੱਚੀ ਪੱਚੀ ਦੇ। ਲਓ ਜੀ, ਅਗਲਾ ਦੇਖੋ, ਕਲਰ ਹੈਗਾ ਰਸਟ ਔਰੇਂਜ ਹੈ, ਨਾ ਤਾਂ ਇਹ ਔਰੇਂਜ ਹੈ ਨਾ ਇਹ ਰਸਟ ਹੈ, ਕਾਫੀ ਲਾਈਕ ਕੀਤਾ ਗਿਆ ਕਲਰ ਹੈਗਾ ਇਹ।
ਹੂੰ।
ਇਹ ਆਪਾਂ ਪਹਿਲਾਂ ਵੀ ਲਿਆਂਦਾ ਸੀ। ਆ ਲਓ ਜੀ, ਪੂਰਾ ਵਰਕ ਹੋਇਆ ਹੋਇਆ ਇਹਦੇ ਤੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਦੋ ਸੂਟ ਸੀਗੇ, ਠੀਕ ਹੈ ਜੀ। ਲਓ, ਹੁਣ ਮੈਂ ਤੁਹਾਨੂੰ ਨੈਕਸਟ ਦਿਖਾਉਣੀ ਆ। ਇੱਕ ਆਹ ਪਿਆ ਮੈਨੂੰ ਲੱਗਦਾ, ਤਿੰਨ ਹੈ। ਆ ਲਓ ਜੀ, ਸੇਮ ਹੀ ਹੈ ਇਹ ਵੀ।
ਤਿੰਨ ਕਲਰ। ਹੂੰ।
ਹਮ, ਕਿਹੜਾ ਕਲਰ ਕਵਾਂਗੇ ਇਹਨੂੰ, ਪਤਾ ਨਹੀਂ ਕਿਹੜਾ, ਮਹਿੰਦੀ ਜਿਹਾ। ਸਹੀ ਆ ਰਿਹਾ ਹਨਾ?
ਹਾਂ, ਸਹੀ ਹੈ, ਸਹੀ ਹੈ।
ਕਲਰ ਦੇਖ ਲਓ ਜੀ, ਸਹੀ ਆ ਰਿਹਾ ਤੁਹਾਨੂੰ। ਸਾਰਾ ਫਰੰਟ ਵਰਕ ਦੇ ਨਾਲ ਭਰਿਆ ਹੋਇਆ ਔਰ ਫਿਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ ਪੂਰਾ, ਠੀਕ ਹੈ ਜੀ। ਚੌਵੀ ਸੌ ਪਝੱਤਰ ਦਾ ਸੂਟ ਹੈ। ਆ ਹੈਗਾ ਜੀ ਇਹਦਾ ਸ਼ਾਲ ਦੁਪੱਟਾ, ਅਗਲਾ ਸੂਟ ਦੇਖੋ, ਬੜਾ ਸੋਹਣਾ ਕੋਟ ਸੂਟ, ਰਾਮਟੈਕਸ ਦੀ ਕੋਟ ਸੂਟ। ਬੜਾ ਸੋਹਣਾ ਕੱਪੜਾ ਹੁੰਦਾ, ਪਸ਼ਮੀਨਾ ਹੀ ਹੁੰਦਾ ਇੱਕ ਤਰ੍ਹਾਂ ਦਾ ਜੀ ਕੋਟ ਸੂਟ ਵੀ। ਇਹ ਆ ਲਓ, ਇਹ ਲਓ ਜੀ, ਬੜਾ ਸੋਹਣਾ ਸੂਟ ਹੈ। ਲਓ, ਬਹੁਤ ਪਿਆਰਾ ਸੂਟ ਹੈ। ਇੱਕ ਫਲਾਵਰ ਉੱਪਰ ਛੋਟਾ ਜਿਹਾ, ਨੀਚੇ ਵੱਡਾ, ਫਿਰ ਉਹਦੇ ਤੇ ਆ ਸਾਰੇ ਤੇ ਵਰਕ, ਬੜਾ ਸੋਹਣਾ ਸੋਹਣਾ ਵਰਕ ਦਿੱਤਾ ਹੋਇਆ, ਬੜਾ ਹੀ ਸੋਹਣਾ ਜਿਹਾ। ਠੀਕ ਹੈ, ਤੇ ਨੀਚੇ ਘੇਰਾ ਦੇਖੋ। ਹੈਲੋ, ਦੇਖੋ ਇਹਦਾ ਘੇਰਾ, ਘੇਰੇ ਤੇ ਆਹ ਬੇਲ ਸਾਰੇ ਤੇ ਵਰਕ ਦਿੱਤਾ ਹੋਇਆ, ਬੜਾ ਸੋਹਣਾ ਜਿਹਾ, ਤੇ ਫਿਰ ਪਿੰਟੈਕਸ ਪਾਏ ਹੋਏ ਨੇ। ਠੀਕ ਹੈ ਜੀ, ਤੇ ਨੀਚੇ ਪਾਈਪਿੰਗ ਕੱਢੀ ਹੋਈ ਹੈ। ਲੋ, ਕੀ ਕਰਨਾ ਜੀ ਤੁਸੀਂ? ਕੁਝ ਵੀ ਨਹੀਂ ਕਰਨਾ, ਨਾ ਕੋਈ ਲਾਈਨਿੰਗ ਨਾ ਕੁਛ, ਸਿੱਧਾ ਸਿਲਾਉਣਾ ਤੇ ਪਾਉਣਾ, ਖਰਚਾ ਭੋਰਾ ਨਹੀਂ ਹੈ ਸਟਿਚਿੰਗ ਦਾ। ਆ ਲਓ, ਇੱਕ ਬੈਕ ਸਾਈਡ ਤੇ ਇਹ ਵਾਲਾ ਫਲਾਵਰ ਹੋਊਗਾ ਤੇ ਇੱਕ ਬੇਲ ਹੋਊਗੀ। ਠੀਕ ਹੈ ਜੀ, ਢਾਈ ਮੀਟਰ ਦਾ ਸ਼ਰਟ ਹੋਊਗਾ ਔਰ ਤਿੰਨ ਮੀਟਰ ਦੀ ਇਹ ਵਾਲੀ ਸਲਵਾਰ ਹੋਊਗੀ। ਇਹ ਅਨੀਅਨ ਪਿੰਕ ਜਿਹਾ ਕਹਿ ਸਕਦੇ ਆਪਾਂ ਇਹਨੂੰ, ਸੋਹਣਾ ਜਿਹਾ ਪਿੰਕ ਹੁੰਦਾ ਜਿਹੜਾ ਉਹ ਵਾਲਾ ਅਨੀਅਨ ਪਿੰਕ। ਨਾ ਤਾਂ ਇਹ ਅਨੀਅਨ ਆ ਤੇ ਨਾ ਇਹ ਮਜੰਟਾ, ਬੜਾ ਪਿਆਰਾ ਜਿਹਾ ਕਲਰ ਹੈਗਾ ਇਹ, ਮੈਂ ਦੱਸ ਨਹੀਂ ਸਕਦੀ ਕਿਹੜਾ।
ਸਹੀ ਰੰਗ ਹੈ।
ਸਹੀ ਹੈ, ਬਸ ਠੀਕ ਹੈ, ਕਲਰ ਤੁਸੀਂ ਸਹੀ ਦੇਖ ਰਹੇ ਹੋ। ਲਓ, ਚਨੋਨ ਦੇ ਦੁਪੱਟੇ ਨਾਲ। ਆ ਲਓ ਜੀ, ਸੋਹਣਾ ਬਹੁਤ ਹੈ ਸੂਟ, ਸਿਰਾ ਹੀ ਹੈ। ਲਓ, ਠੀਕ ਹੈ ਜੀ, ਆ ਲਓ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਤੁਹਾਨੂੰ ਦੱਸ ਦਿੰਨੀ ਆ ਮੈਂ, ਚੌਵੀ ਪਚੱਤਰ। ਅਗਲਾ ਇਹ ਕਲਰ ਹੈ ਜੀ ਇਹਦੇ 'ਚ। ਆ ਲਓ ਜੀ, ਉਸੇ ਤਰ੍ਹਾਂ ਹੀ ਇਹਦੇ ਤੇ ਵਰਕ ਮਿਲੂਗਾ ਤੁਹਾਨੂੰ। ਆ ਲਓ, ਉਦਾਂ ਹੀ ਇਹਦੇ ਤੇ ਬੇਲਾਂ ਮਿਲਣਗੀਆਂ, ਉਦਾਂ ਹੀ ਇਹ ਤੇ ਪਿੰਟੈਕਸ ਮਿਲਣਗੇ। ਬੜਾ ਸੋਹਣਾ ਲੱਗਦਾ ਸੂਟ ਇਹ, ਬੜਾ ਹੀ ਸੋਹਣਾ ਲੱਗਦਾ। ਲਓ, ਵਰਕ ਬਹੁਤ ਜ਼ਿਆਦਾ ਪਿਆਰਾ ਇਹਦੇ ਤੇ। ਉਸੇ ਤਰ੍ਹਾਂ ਹੀ ਤੁਹਾਨੂੰ ਇਹ ਦੁਪੱਟਾ ਮਿਲੂਗਾ। ਪ੍ਰਾਈਸ ਹੋਊਗੀ ਚੌਵੀ ਸੌ ਪਚੱਤਰ।
ਇੱਥੇ ਰੰਗ ਸਹੀ ਹੈ।
ਸਹੀ ਹੈ, ਬਸ ਠੀਕ ਹੈ। ਹਾਂਜੀ, ਉਮੀਦ ਹੈ ਤੁਹਾਨੂੰ ਸਾਡੀ ਜਿਹੜੀ ਕਲੈਕਸ਼ਨ ਹੈਗੀ ਪਸੰਦ ਆਊਗੀ। ਇੱਕ ਸੂਟ ਜੋ ਮੈਂ ਰੇਟ ਬੋਲਿਆ ਜਾਂ ਜੋ ਸਕਰੀਨ ਤੇ ਲਿਖਿਆ ਉਹ ਰੇਟ ਹੋਊਗਾ ਇੱਕ ਸੂਟ ਦਾ। ਅਗਰ ਤੁਸੀਂ ਦੋ ਸੂਟ ਚੱਕੋਗੇ ਤਾਂ ਦੋਨਾਂ ਪਿੱਛੇ ਪੰਜਾਹ ਪੰਜਾਹ ਲੈਸ ਹੋ ਜਾਣਗੇ, ਜਾਣੀ ਸੌ ਰੁਪਈਆ ਲੈਸ ਹੋ ਜੂ। ਔਰ ਸ਼ਿਪਿੰਗ ਸਾਡੀ ਹਮੇਸ਼ਾ ਫ੍ਰੀ ਹੁੰਦੀ ਹੈ, ਕਦੇ ਵੀ ਅਲੱਗ ਸ਼ਿਪਿੰਗ ਨਹੀਂ ਹੁੰਦੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫਿਰ ਮਿਲਾਂਗੇ ਹੋਰ ਵਧੀਆ ਜੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।